ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਸ ਫੋਟੋਗ੍ਰਾਫਰ ਡਿਵੈਲਪਰ ਅਸ਼ਰੂ ਬਟਾਲਾ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੋਟੋ ਫੇਅਰ ਸਤਵਾਂ ਐਕਸੀਬਿਸ਼ਨ ਜੋ ਮੇਲਾ ਹੈ ਫੋਟੋਗ੍ਰਾਫੀ ਦਾ ਉਹ 12 ਜੂਨ ਨੂੰ 골ਡਨ ਪਾਮ ਬਟਾਲਾ ਵਿਖੇ ਲਗਾਇਆ ਜਾ ਰਿਹਾ ਹੈ ਜੋ ਕਿ ਹਰ ਸਾਲ ਵਿੱਚ ਵੱਡੀ ਤਦਾਰ ਵਿੱਚ ਫੋਟੋਗ੍ਰਾਫ ਇਕੱਠੇ ਹੁੰਦੇ ਹਨ ਜੋ ਕਿ ਬਟਾਲਾ ਕਾਦੀਆਂ ਹਰਚਵਾਲ ਧਾਰੀਵਾਲ ਗੁਰਦਾਸਪੁਰ ਦਿਨਾਂਗਰ ਪਠਾਨਕੋਟ ਜੰਮੂ ਅੰਮ੍ਰਿਤਸਰ ਡੇਰਾ ਬਾਬਾ ਨਾਨਕ ਅਤੇ ਕਾ ਚੂੜੀਆਂ ਮਹਿਤਾ ਚੌਂਕ ਬਿਆਸ ਜਲੰਧਰ ਤੋਂ ਇਲਾਵਾ ਪੂਰੇ ਪੰਜਾਬ ਚ ਪਟਿਆਲੇ ਤੋਂ ਲੁਧਿਆਣਾ ਸਾਰੇ ਇੱਥੇ ਫੋਟੋਗ੍ਰਾਫ ਇਕੱਠੇ ਹੁੰਦੇ ਹਨ ਵੱਡੀ ਤਦਾਰ ਵਿੱਚ ਇੱਥੇ ਫੋਟੋਗ੍ਰਾਫ ਇਕੱਠੇ ਹੁੰਦੇ ਹਨ ਬਟ ਉੱਥੇ ਕੰਪਨੀਆਂ ਪੂਰੇ ਭਾਰਤ ਚ ਸਾਰੀਆਂ ਕੰਪਨੀਆਂ ਇਕੱਠੀਆਂ ਹੁੰਦੀਆਂ ਨੇ ਜਿਵੇਂ ਨਿਪੋਨ ਹੈ ਸੋਨੀ ਹੈ ਕਾਨਨ ਫੂਜੀ ਹੈ ਅਲਪਮ ਵਾਲੀਆਂ ਕੰਪਨੀਆਂ ਵੀ ਵੱਡੀ ਤਦਾਰ ਵਿੱਚ ਇਕੱਠੀਆਂ ਇੱਥੇ ਆਣ ਕੇ ਆਪਣਾ ਪ੍ਰਦਰਸ਼ਨੀ ਕਰਦੀਆਂ ਹਨ ਅਸੀਂ ਸਮੂਹ ਫੋਟੋਗ੍ਰਾਫਰਾਂ ਨੂੰ ਅਪੀਲ ਕਰਦੇ ਹਾਂ ਪੂਰੇ ਪੰਜਾਬ ਦੇਆਂ ਨੂੰ ਜੋ ਕਿ ਇੱਥੇ ਹਮ ਹਮਾ ਕੇ ਪਹੁੰਚਦੇ ਹਨ ਉਹ ਅੱਜ ਸਾਲ ਵੀ ਪਹੁੰਚਦੇ ਹਨ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਐਰ ਕੀ 12 ਤਰੀਕ ਦਿਨ ਵੀਰਵਾਰ 골ਡਨ ਫਾਰਮ ਬਟਾਲਾ ਵਿਖੇ ਜੋ ਹਰ ਸਾਲ ਦੀ ਤਰ੍ਹਾਂ ਫੋਟੋਗ੍ਰਾਫਰ ਜੁਨੀਅਨ ਵੱਲੋਂ ਜੋ ਫੋਟੋ ਫੇਅਰ ਕਰਵਾਇਆ ਜਾਂਦਾ ਹੈ ਉਹਦੇ ਵਿੱਚ ਹੌਮ ਹੌਮਾ ਕੇ ਪਹੁੰਚੋ ਸਾਡੇ ਫੰਕਸ਼ਨ ਦੇ ਰਾਉਂਡ ਕੋ ਪਹੁੰਚਾਓ ਅਸੀਂ ਦਿਨੋਂ ਆਪ ਜੀ ਦਾ ਧੰਨਵਾਦ ਆਪ ਆਪ ਜੀ ਦਾ ਇੰਤਜ਼ਾਰ ਕਰਾਂਗੇ ਆਪ 12 ਜੀ ਨੂੰ ਸਾਡੇ ਵਿੜ ਵਿੱਚ ਆਓ ਅਸੀਂ ਆਪ ਜੀ ਦਾ ਇੰਤਜ਼ਾਰ ਵੱਡ ਇੰਤਜ਼ਾਰ ਵਿੱਚ ਆਪ ਵਧੀਆ ਤਰੀਕੇ ਦਾ ਸਵਾਗਤ ਵੀ ਕਰਾਂਗੇ ਧੰਨਵਾਦ